Tarn Taran ਤੋਂ Goindwal Sahib ਆ ਰਹੀ ਇੱਕ ਕਾਰ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਕਾਰ ਵਿੱਚ ਸਵਾਰ ਪੰਜ ਨੌਜਵਾਨਾਂ ਵਿੱਚੋਂ ਚਾਰ ਦੀ ਮੌਤ ਹੋ ਗਈ। ਸਥਾਨਕ ਲੋਕਾਂ ਮੁਤਾਬਕ ਕਾਰ ਤੇਜ਼ ਸੀ ਅਤੇ ਬੇਕਾਬੂ ਹੋ ਗਈ, ਨਤੀਜਾ ਦਰਖਤ ਅਤੇ ਬਿਜਲੀ ਦੇ ਖੰਭੇ ਨਾਲ ਜਾ ਟਕਰਾਈ। ਵਰਨਾ ਕਾਰ ਵਿੱਚ ਸਵਾਰ ਪੰਜੇ ਨੌਜਵਾਨ Tarn Taran ਦੇ ਪਿੰਡ ਪੰਡੋਰੀ ਰਣ ਸਿੰਘ ਤੋਂ Goindwal Sahib ਨੂੰ ਆ ਰਹੇ ਸਨ।
ਅਸੀਂ ਜਦੋਂ ਆਏ ਸੀ ਉਦੋਂ ਗੱਡੀ ਚੋਂ ਕੱਢਣ ਦਏ ਸੀ। ਅੱਛਾ। ਆਹੋ, ਤੇ ਇਹ ਗੱਡੀ ਆਈ ਆ ਫਤਿਹਾਬਾਦ ਵੱਲੋਂ, ਬਹੁਤ ਜ਼ਿਆਦਾ ਸਪੀਡ ਤੇ ਸੀ ਤੇ ਕੰਟਰੋਲ ਹੀ ਨਹੀਂ ਹੋਈ ਉਹਨਾਂ ਕੋਲ, ਤੇ ਵੇਖਦਿਆਂ ਵੇਖਦਿਆਂ ਇੱਕ ਦੋ ਸਕਿੰਟ 'ਚ ਹੀ ਸਾਰਾ ਕੰਮ ਹੋ ਗਿਆ। ਤੇ ਜਦੋਂ ਕੱਢੇ ਉਦੋਂ ਮ੍ਰਿਤਕ ਪਾਏ ਗਏ ਚਾਰ ਜਣੇ, ਤੇ ਇੱਕ ਨੂੰ ਕੱਢਿਆ, ਉਹ ਸਹਿਕਦਾ ਸੀ ਤੇ ਉਹਨੂੰ ਹਸਪਤਾਲ ਲੈ ਗਏ ਆ।
ਗੱਡੀ ਕੋਈ ਓਵਰਟੇਕ ਕਰਨਾ ਸੀ ਕਿਸੇ ਨੂੰ?
ਨਹੀਂ ਨਹੀਂ, ਸੜਕ ਖਾਲੀ ਸੀ। ਉਹ ਕੰਟਰੋਲ ਹੀ ਨਹੀਂ ਹੋਇਆ ਉਹਨਾਂ ਕੋਲ।
ਬਹੁਤ ਤੇਜ਼ ਸੀ ਗੱਡੀ। ਕਿੰਨੇ ਜਾਣੇ ਸੀ ਜਿਹੜੇ ਮਰਨ ਵਾਲੇ?
ਇਹ ਮਰਨ ਵਾਲੇ ਚਾਰ ਆ ਤੇ ਉਦਾਂ ਟੋਟਲ ਪੰਜ ਸੀ।
ਪਤਾ ਲੱਗਾ ਕਿੱਥੋਂ ਦੇ ਬੰਦੇ?
ਇਹ ਪੰਡੋਰੀ ਰਣ ਸਿੰਘ ਦੇ ਜੀ।
ਪੰਜ ਬੱਚੇ ਜਾ ਰਹੇ ਸੀਗੇ, ਉਹਨਾਂ ਦੇ ਪਤਾ ਨਹੀਂ ਕੀ ਕਾਰਨ ਹੋ ਗਿਆ, ਗੱਡੀ ਤੇਜ਼ ਸੀ ਜਾਂ ਕੁਝ ਹੋਰ ਕਾਰਨ ਕਰਕੇ, ਤੇ ਉਹਨਾਂ ਦੇ ਵਿੱਚੋਂ ਚਾਰ ਬੱਚੇ ਐਟ ਏ ਟਾਈਮ ਹੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਨੂੰ ਇੱਥੇ ਹਸਪਤਾਲ ਦੇ ਵਿੱਚ ਲੈ ਕੇ ਗਏ ਆ Tarn Taran ਦੇ ਵਿੱਚ। ਬਹੁਤ ਹੀ ਦੁਖਦਾਈ ਗੱਲ ਹੈ ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਬੱਚੇ ਜਿਹੜੇ ਆ, ਇਹਨਾਂ ਦੀ ਉਮਰ ਜਿਹੜੀ ਵੀਹ ਸਾਲ ਦੇ ਕਰੀਬ ਸੀਗੀ, ਇਸ ਤੋਂ ਜ਼ਿਆਦਾ ਉਮਰ ਨਹੀਂ ਸੀਗੀ। ਬਹੁਤ ਦੁਖਦਾਈ ਗੱਲ ਹੈ।
ਗੱਡੀ ਬਹੁਤ ਸਪੀਡ ਲੱਗਦੀ ਤੁਹਾਨੂੰ ਜਿਹੜੀ ਲੱਗੀ?
ਲੱਗਦੀ ਵੀ ਗੱਡੀ ਕਾਫੀ ਸਪੀਡ ਤੇ ਸੀਗੀ। ਇਹਦੇ ਪਹਿਲਾਂ ਉਹਨਾਂ ਨੇ ਇੱਕ ਦਰਖਤ ਜਿਹੜਾ ਤੋੜਤਾ, ਉਸ ਤੋਂ ਬਾਅਦ ਟਰਾਂਸਫਾਰਮ ਦੇ ਵਿੱਚ ਵੱਜੀ ਹੈ। ਟਰਾਂਸਫਾਰਮ ਦੀ ਹਾਲਤ ਬਹੁਤ ਜਿਹੜੀ ਅ, ਖਸਤਾ ਹੋ ਗਈ ਕਿਉਂਕਿ ਗੱਡੀ ਬਿਲਕੁਲ ਹੀ ਵਿੱਚ ਵੱਜ ਕੇ ਤਾਂ।
ਵੀ ਵਰਨਾ ਗੱਡੀ 'ਚ ਪੰਜ ਨੌਜਵਾਨ ਸਵਾਰ ਸੀ। ਇਹ Tarn Taran ਵੱਲੋਂ ਆ ਰਹੇ ਸੀ। Goindwal Sahib ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਇਹ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ, ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ।
ਸਰ, ਕਿਹੜੀ ਗੱਡੀ ਇਹਨਾਂ ਕੋਲ?
ਬਾਕੀ ਵਰਨਾ ਗੱਡੀ ਸੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ Tarn Taran ਵਾਲੀ ਸਾਈਡ ਤੋਂ ਆ ਰਹੇ ਸੀ ਤੇ Goindwal Sahib ਦੀ ਸਾਈਡ ਨੂੰ ਜਾ ਰਹੇ।
ਸਰ, ਕੋਈ ਪਛਾਣ ਹੋਈ ਜੀ ਬੰਦਿਆਂ ਦੀ ਇਹਨਾਂ ਦੀ?
ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਦੇ ਦੱਸਦੇ।